ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੀਆਂਪੁਰ, ਜ਼ਿਲ੍ਹਾ ਰੋਪੜ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੋਂ ਸ਼ੰਭੂ ਮੋਰਚੇ ਨੂੰ ਜਾ ਰਹੇ ਹੈ, ਜਿੱਥੇ ਕਿਸਾਨਾਂ ਨੇ ਸੈਂਟਰ ਸਰਕਾਰ ਦੇ ਵਿਰੁੱਧ ਮੋਰਚਾ ਲਾਇਆ ਹੋਇਆ ਏ ਕਿ ਸਾਡੀਆਂ ਮੰਗਾਂ ਮੰਨਣ ਸੈਂਟਰ ਸਰਕਾਰ। ਅੱਜ 100 ਦਿਨ ਪੂਰਾ ਹੋ ਚੁੱਕਿਆ ਏ ਜਿਹੜਾ ਸਾਡਾ ਮੋਰਚਾ ਲੱਗਿਆ ਹੋਇਆ। ਅੱਜ ਉਹਦੀ ਖੁਸ਼ੀ ਵਿੱਚ ਅਸੀਂ ਪਿੰਡ ਤੋਂ ਵੱਡਾ ਕਾਫਲਾ ਲੈ ਕੇ ਜਾ ਰਹੇ ਆ ਤੇ ਸਾਡੇ ਪ੍ਰਧਾਨ ਸਾਹਿਬ, ਬਲਾਕ ਪ੍ਰਧਾਨ ਜਗਰੂਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ 100 ਦਿਨ ਪੂਰੇ ਹੋ ਗਏ। ਅਸੀਂ ਉਹਦੇ ਸੰਬੰਧ ਵਿੱਚ ਸ਼ੰਭੂ ਬਾਰਡਰ ਤੇ ਜਾ ਰਹੇ ਹਾਂ ਵੱਡੇ ਕਾਫਲੇ ਨਾਲ। ਬਾਕੀ ਗੱਡੀਆਂ ਸਾਡੀਆਂ ਸੋਲ ਕੇ ਟੋਲ ਪਲਾਜ਼ੇ ਅਸੀਂ ਕਾਫਲੇ ਰੂਪ ਜਾਵਾਂਗੇ। ਬਾਕੀ ਇੱਧਰ ਦੇ ਡੇਕ ਵਾਲੇ ਦੀ ਵੀ ਗੱਡੀਆਂ ਆ ਰਹੇ ਆ, ਸੈਮਲਪੁਰ ਤੇ ਆ ਰਹੇ ਆ, ਜਿਹੜੀ ਸੰਗਤ ਘਾਟ ਦੇ ਇਲਾਕੇ ਸਾਰੇ ਆ ਰਹੇ ਆ ਜੀ। ਸਾਰੇ ਅਸੀਂ ਕਾਫਲਾ ਬਣਾ ਕੇ ਇੱਥੋਂ ਟੋਲ ਪਲਾਜ਼ੇ ਤੋਂ ਜਾਵਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੱਡੀਆਂ ਤਿਆਰ ਹੈ ਜੀ ਸਾਡੀਆਂ। ਹੋਰ ਬਾਈ, ਗੱਡੀਆਂ ਤਿਆਰ ਹੈ ਜੀ, ਜਾ ਰਹੇ ਹੈ ਸ਼ੰਭੂ ਮੋਰਚੇ ਤੇ। ਜੋ ਕਿਸਾਨੀ ਦਾ ਧਰਨਾ ਲੱਗਿਆ ਹੋਇਆ ਏ, ਸਾਡੀਆਂ ਮੰਗਾਂ MSP ਤੇ ਕਰਜ਼ਾ ਮੁਕਤੀ, ਲਖੀਮਪੁਰ ਖੀਰੀ ਵਾਲੇ ਪਰਚੇ, ਸੈਂਟਰ ਸਰਕਾਰ ਦੇ ਵਿਰੁੱਧ ਅੱਜ 100 ਦਿਨ ਪੂਰਾ ਹੋ ਚੁੱਕਿਆ ਹੈ, ਅਸੀਂ ਜਾ ਰਹੇ ਹਾਂ।
ਹੋਊਗਾ। ਸਮਾਜਵਾਦ ਦੀ ਲਹਿਰ ਪਹਿਲਾਂ ਹੀ ਚੱਲਦੀ ਆ, ਭਾਜਪਾ ਦੇ ਪੈਰਾਂ ਥੱਲੇ ਅੱਗ ਬੁਝਾ ਰਹੀ ਆ। ਜਿਹੜੇ ਕਾਰਪੋਰੇਟਾਂ ਦੇ ਦਲਾਲ ਨੇ ਪੂਰੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਹੋਰ ਸੂਬਿਆਂ 'ਚ ਵੀ ਲਹਿਰ ਜੇ ਸਮਾਜਵਾਦ ਦੀ ਚੱਲ ਰਹੀ ਆ। ਉਹ ਲਹਿਰ ਨੂੰ ਬਾਹਰ ਆ ਮੋਰਚਾ ਦੇ ਰਿਹਾ। ਜੇ ਮੋਰਚਾ ਨਾ ਹੁੰਦਾ ਤਾਂ ਉਹ ਮਸਲਾ ਸਾਈ ਉਹ ਹੋਣਾ ਸੀ ਮਸਲਾ। ਉਹ।